ਸਰਕਾਰ ਵੱਲੋਂ ਰੂਲ ਸਖਤ ਕੀਤੇ ਗਏ ਆ, ਕਿਉਂਕਿ ਆਪਾਂ ਬੜੀ ਵਾਰ ਦੇਖਦੇ ਆ ਕਿ ਸੜਕਾਂ ਦੇ ਉੱਤੇ ਨਾਬਾਲਗ ਬੱਚੇ ਜਿਹੜੇ ਆ ਉਹ ਲਾਪਰਵਾਹੀ, ਅਣਗਹਿਲੀ ਕਰਦੇ ਆ। ਟੂ ਵੀਲਰ ਵਹੀਕਲਸ ਹੋਣ ਚਾਹੇ ਫੋਰ ਵੀਲਰ ਵਹੀਕਲਸ ਹੋਣ, ਉਹਨਾਂ ਨੂੰ ਬਹੁਤ ਸਪੀਡ ਤੇ ਭਜਾਇਆ ਜਾਂਦਾ। ਕੀ ਕਰੀਏ, ਜਿਹੜਾ ਇਹ ਬਚਪਨ ਹੈ, ਜਿਹੜੀ ਜਵਾਨੀ ਹੈ, ਇਹਦੇ ਅੰਦਰ ਜੋਸ਼ ਹੀ ਇੰਨਾ ਹੁੰਦਾ, ਮਤਲਬ ਜਿਹੜੀ
ਜਿਹੜੇ ਵੀ ਹੁਣ ਨਵੇਂ ਕਾਨੂੰਨ ਆਏ ਆ, ਉਹਦੇ ਵਿੱਚ ਜਿਹੜਾ ਕੋਈ ਵੀ ਨਾਬਾਲਗ ਬੱਚਾ ਆ, ਉਹ ਕੋਈ ਵੀ ਗੱਡੀ, ਵਹੀਕਲ, ਸਕੂਟਰ, ਮੋਟਰਸਾਈਕਲ, ਕਾਰ ਜਾਂ ਹੋਰ ਕੋਈ ਵਹੀਕਲ ਨਹੀਂ ਚਲਾ ਸਕਦਾ, ਅਤੇ ਜੇਕਰ ਉਹ ਇਹਦੀ ਉਲੰਘਣਾ ਕਰਦੇ ਆ ਤਾਂ ਉਹਦੇ ਮਾਂ ਪਿਓ ਨੂੰ ਵੀ ਸਜ਼ਾ ਹੋਊਗੀ।
ਇੱਕ ਤੁਸੀਂ ਮੋਟਰਸਾਈਕਲ ਘੇਰਿਆ ਸੀ, ਬੰਦੇ ਨੂੰ ਕਿਹਾ ਕਾਗਜ਼ ਦਿਖਾਓ, ਉਹ ਕਹਿੰਦਾ ਮੋਟਰਸਾਈਕਲ ਤਾਂ ਮੇਰਾ ਹੈ ਹੀ ਨਹੀਂ, ਮੈਂ ਕਾਗਜ਼ ਕਿੱਥੋਂ ਲਿਆਵਾਂ? ਜਦੋਂ ਐਦਾਂ ਦੀ ਸਿਚੁਏਸ਼ਨ ਆਉਂਦੀ, ਕਿਵੇਂ ਡੀਲ ਕਰਦੇ ਹੋ?
ਇੱਦਾਂ ਗੱਲ ਆ, ਦੇਖੋ, ਅਸੀਂ ਇਹਨਾਂ ਨੂੰ ਇਹ ਕਹਿੰਦੇ ਵੀ ਤੁਸੀਂ ਜਦੋਂ ਮੋਟਰਸਾਈਕਲ ਆਪਣੇ ਬਹਿੰਦੇ ਆ, ਪਹਿਲਾਂ ਉਹਦੇ ਕਾਗਜ਼ ਚੈੱਕ ਕਰੋ, ਆਪਣਾ ਲਾਇਸੈਂਸ ਜੇਬ 'ਚ ਰੱਖੋ, ਹੈਲਮਟ ਪਾ ਕੇ ਆਓ। ਤੁਹਾਨੂੰ ਫਿਰ ਜੇ ਚੈਕਿੰਗ ਸਮੇਂ ਵੀ ਤੁਹਾਨੂੰ ਚੈੱਕ ਕਰਕੇ ਵੀ ਛੱਡਿਆ ਜਾਊਗਾ।
ਆਪ without high security number plate ਤੇ ਮੋਬਾਈਲ ਦੂਜੇ, ਇਹ ਡਰਾਈਵਿੰਗ ਕਰਦੇ ਮੋਬਾਈਲ ਕਿ ਸੁਣ ਰਹੇ ਸੀਗੇ ਤੇ ਨੰਬਰ ਪਲੇਟ ਵੀ ਦੂਜੀ ਆ।
ਨਾਲ ਹੈਲਮਟ ਲਿਆ ਕਰੋ, ਹਾਈ ਸਿਕਿਉਰਿਟੀ ਨੰਬਰ ਪੂਰੇ ਕਰਾਓ, ਹੈਲਮਟ ਲਾਓ।
ਆ ਲਓ।
ਕਿ ਛੋਟੇ ਬੱਚਿਆਂ ਨੂੰ ਜਵਾਨ ਹੋਣ ਦੀ ਬਹੁਤ ਕਾਹਲੀ ਹੁੰਦੀ ਹੈ ਕਿ ਜਵਾਨ ਹੋ ਕੇ ਆਪਣੇ ਸ਼ੌਂਕ ਪੂਰੀਏ ਲਾ ਹੀ ਲੈਂਦੇ ਨੇ ਛੋਟੇ ਬੱਚੇ ਜੋੜ ਤੋੜ ਦੋਸਤੋ। ਪਰ ਹੁਣ ਤੁਹਾਡੇ ਨਦਾਨ ਜਿਹੇ ਬੱਚੇ, ਨਾਬਾਲਗ ਬੱਚੇ ਵਹੀਕਲ ਦੇ ਨਾਲ ਅਣਗਹਿਲੀ ਨਾ ਕਰਨ, ਲਾਪਰਵਾਹੀ ਨਾ ਕਰਨ, ਮਾਂ ਪਿਓ ਨੂੰ ਸੁਚੇਤ ਹੋਣ ਦੀ ਵਧੇਰੀ ਹੈ ਲੋੜ ਦੋਸਤੋ, ਵਧੇਰੀ ਹੈ ਲੋੜ ਦੋਸਤੋ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ ਨਵਾਂ ਸ਼ਹਿਰ ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਸਰਕਾਰ ਵੱਲੋਂ ਰੂਲ ਸਖਤ ਕੀਤੇ ਗਏ ਆ, ਕਿਉਂਕਿ ਆਪਾਂ ਬੜੀ ਵਾਰ ਦੇਖਦੇ ਆ ਕਿ ਸੜਕਾਂ ਦੇ ਉੱਤੇ ਨਾਬਾਲਗ ਬੱਚੇ ਜਿਹੜੇ ਆ ਉਹ ਲਾਪਰਵਾਹੀ, ਅਣਗਹਿਲੀ ਕਰਦੇ ਆ। ਟੂ ਵੀਲਰ ਵਹੀਕਲਸ ਹੋਣ ਚਾਹੇ ਫੋਰ ਵੀਲਰ ਵਹੀਕਲਸ ਹੋਣ, ਉਹਨਾਂ ਨੂੰ ਬਹੁਤ ਸਪੀਡ ਤੇ ਭਜਾਇਆ ਜਾਂਦਾ। ਕੀ ਕਰੀਏ, ਜਿਹੜਾ ਇਹ ਬਚਪਨ ਹੈ, ਜਿਹੜੀ ਜਵਾਨੀ ਹੈ, ਇਹਦੇ ਅੰਦਰ ਜੋਸ਼ ਹੀ ਇੰਨਾ ਹੁੰਦਾ, ਮਤਲਬ ਜਿਹੜੀ ਟੀਨੇਜ ਹੁੰਦੀ ਆ, ਅਠਾਰਾਂ ਤੋਂ ਘੱਟ ਦੀ ਗੱਲ ਕਰੀਏ, ਮੈਂ ਉੱਨੀ ਵਾਲੇ ਦੀ ਗੱਲ ਨਹੀਂ ਕਰਦਾ, ਜਿਨ੍ਹਾਂ ਕੋਲ ਲਾਇਸੈਂਸ ਨਹੀਂ ਹੁੰਦਾ, ਕਈ ਵੇਲੇ ਬਹਾਨਾ ਲਾ ਕੇ, ਕਈ ਵੇਲੇ ਜੋੜ ਤੋੜ ਲਾ ਕੇ, ਕਈ ਵੇਲੇ ਮਾਪੇ ਨੂੰ ਮਨਾ ਕੇ ਘਰੋਂ ਗੱਡੀ ਮੋਟਰਸਾਈਕਲ ਲਈ ਜਾਂਦੇ ਕਿ ਸਕੂਲ ਜਾਣਾ, ਕਾਲਜ ਜਾਣਾ, ਔਰ ਰਸਤੇ ਵਿੱਚ ਜੇ ਕਿਤੇ ਕੋਈ ਅਣਗਹਿਲੀ ਹੁੰਦੀ ਹੈ, ਚਲਾਨ ਹੁੰਦਾ, ਤਾਂ ਹੁਣ ਸਰਕਾਰ ਨੇ ਰੂਲ ਸਖਤ ਕੀਤੇ। ਉਹ ਕੀ ਰੂਲ ਸਖਤ ਕੀਤੇ ਆ, ਆਪਾਂ ਟ੍ਰੈਫਿਕ ਇੰਚਾਰਜ ਜਸਵਿੰਦਰ ਸਿੰਘ ਉਹਨਾਂ ਤੋਂ ਜਾਣਾਂਗੇ, ਲੇਕਿਨ ਨਾਲ ਦੀ ਨਾਲ ਇੱਥੇ ਵੀ ਤੁਹਾਨੂੰ ਦਿਖਾ ਦਿੰਨੇ ਆ, ਹਾਲੇ ਤੱਕ ਕੁਝ ਅਜਿਹੇ ਵਹੀਕਲਸ ਵੀ ਹੈਗੇ ਆ, ਤਕਰੀਬਨ ਦੋ ਸਾਲ ਹੋ ਗਏ ਹਾਈ ਸਿਕਿਉਰਿਟੀ ਨੰਬਰ ਪਲੇਟਾਂ ਦੀ ਗੱਲ ਕਰਦੇ ਹੋਏ, ਲੇਕਿਨ ਹਾਲੇ ਤੱਕ ਵੀ ਬਹੁਤੇ ਲੋਕਾਂ ਨੇ ਹਾਈ ਸਿਕਿਉਰਿਟੀ ਨੰਬਰ ਪਲੇਟਾਂ ਨਹੀਂ ਲਗਵਾਈਆਂ। ਨਾਲ ਦੀ ਨਾਲ ਇਹ ਵੀ ਸਿਚੁਏਸ਼ਨ ਦੇਖਣ ਨੂੰ ਮਿਲੀ ਹੈ ਕਿ ਯਾਰ ਮੈਂ ਤਾਂ ਮੋਟਰਸਾਈਕਲ ਮੰਗਮਾਂ ਲੈ ਕੇ ਆਇਆ ਸੀ, ਮੈਨੂੰ ਕੀ ਪਤਾ ਕਾਗਜ਼ ਹੈਗੇ ਆ ਕਿ ਨਹੀਂ। ਤਾਂ ਇਦਾਂ ਹੀ ਸਿਚੁਏਸ਼ਨ ਨਾਲ ਟ੍ਰੈਫਿਕ ਇੰਚਾਰਜ ਕਿਵੇਂ ਡੀਲ ਕਰਦੇ ਆ, ਆਪਾਂ ਉਹ ਵੀ ਜਾਣਨ ਦੀ ਕੋਸ਼ਿਸ਼ ਕਰਦੇ ਆ। ਬਹੁਤ ਨਿੱਘਾ ਸਵਾਗਤ ਹੈ ਸਰ।
ਸਰ, ਜਿਹੜੇ ਟ੍ਰੈਫਿਕ ਰੂਲ ਸਖਤ ਕੀਤੇ ਗਏ ਆ ਬੱਚਿਆਂ ਨੂੰ ਲੈ ਕੇ, ਨਾਬਾਲਗ ਬੱਚਿਆਂ ਨੂੰ ਲੈ ਕੇ, ਉਹਦੇ ਬਾਰੇ ਚਾਹੁੰਦੇ ਹਾਂ ਕਿ ਜਾਣਕਾਰੀ ਆਮ ਪਬਲਿਕ ਤੱਕ ਪਹੁੰਚੇ, ਥੋੜੀ ਅਵੇਅਰਨੈਸ ਆਵੇ।
ਜਿਹੜੇ ਵੀ ਹੁਣ ਨਵੇਂ ਕਾਨੂੰਨ ਆਏ ਆ, ਉਹਦੇ ਵਿੱਚ ਜਿਹੜਾ ਕੋਈ ਵੀ ਨਾਬਾਲਗ ਬੱਚਾ ਆ, ਉਹ ਕੋਈ ਵੀ ਗੱਡੀ, ਵਹੀਕਲ, ਸਕੂਟਰ, ਮੋਟਰਸਾਈਕਲ, ਕਾਰ ਜਾਂ ਹੋਰ ਕੋਈ ਵਹੀਕਲ ਨਹੀਂ ਚਲਾ ਸਕਦਾ।
ਜੀ
ਅਤੇ ਜੇਕਰ ਉਹ ਇਹਦੀ ਉਲੰਘਣਾ ਕਰਦੇ ਆ ਤਾਂ ਉਹਦੇ ਮਾਂ ਪਿਓ ਨੂੰ ਵੀ ਸਜ਼ਾ ਹੋਊਗੀ। ਅਤੇ ਇਹਦੇ ਬਾਰੇ ਅਸੀਂ ਲੋਕਾਂ ਨੂੰ ਜਾਣੂ ਕਰਾਉਣਾ ਚਾਹੁੰਦੇ ਹਾਂ, ਅਵੇਅਰਨੈਸ ਕਰਨਾ ਚਾਹੁੰਦੇ ਹਾਂ।
ਜੀ
ਅਸੀਂ ਚਲਾਨ ਕੱਟਦੇ ਸਮੇਂ ਵੀ ਇਹ ਅਵੇਅਰਨੈਸ ਕਰਦੇ ਹਾਂ ਵੀ ਆਪਣੇ ਬੱਚਿਆਂ ਨੂੰ ਕੋਈ ਵੀ ਇੱਦਾਂ ਦਾ ਵਹੀਕਲ ਨਾ ਦਿਓ ਤੇ ਜਿਹਦੀ ਉਮਰ ਘੱਟ ਵਾ।
ਸਰ, ਮੰਨ ਲਓ ਕੋਈ ਅਠਾਰਾਂ ਸਾਲ ਤੋਂ ਘੱਟ ਬੱਚਾ ਮੋਟਰਸਾਈਕਲ ਚਲਾ ਰਿਹਾ, ਹੈਲਮਟ ਨਹੀਂ ਪਾਇਆ, ਲਾਇਸੈਂਸ ਤਾਂ ਆਬਵੀਅਸਲੀ ਉਹਦੇ ਕੋਲ ਹੈ ਨਹੀਂ ਆ, ਫਿਰ ਚਲਾਨ ਕੱਟਾਂਗੇ, ਉਹਦੇ ਨਾਲ ਦੀ ਨਾਲ ਮਾਪਿਓ ਦੀ ਕੀ ਜ਼ਿੰਮੇਵਾਰੀ ਬਣੇਗੀ?
ਹਾਂ, ਉਹਦੀ ਅਸੀਂ ਚਲਾਨ ਕੱਟਾਂਗੇ, ਜੋ ਨਵੇਂ ਕਾਨੂੰਨ ਅਨੁਸਾਰ ਨਾਲ ਚਲਾਨ ਕੱਟਾਂਗੇ ਅਸੀਂ ਉਹਦਾ, ਅਤੇ ਉਹਦੀ ਅਸੀਂ ਜਿਹੜੀ ਆ ਮੁੜ ਕੇ ਉਹਦੇ ਕਾਰਵਾਈ ਲਈ ਥਾਣੇ ਭੇਜਾਂਗੇ ਉਹਨਾਂ ਨੂੰ, ਅਤੇ ਉਹਨਾਂ 'ਤੇ ਜਿਹੜੀ ਬਣਦੀ ਕਾਰਵਾਈ ਵੀ ਹੋਊਗੀ ਉਹਨਾਂ ਦੇ ਮਾਂ ਪਿਓ ਦੇ ਖਿਲਾਫ।
ਅੱਛਾ, ਮਾਪਿਓ ਨੂੰ ਵੀ ਨਾਲ ਜ਼ਿੰਮੇਵਾਰੀ ਜਿਹੜੀ ਉਹ ਆਏਗੀ।
ਉਹ ਹਾਂ, ਨਵੇਂ ਕਾਨੂੰਨਾਂ 'ਚ ਆਊਗੀ ਨਾ, ਬਿਲਕੁਲ ਹਾਂ, ਜ਼ਿੰਮੇਵਾਰੀ।
ਠੀਕ ਹੈ ਜੀ। ਤੇ ਸਰ, ਕੋਈ ਮਰ ਰੱਬ ਨਾ ਕਰੇ ਐਕਸੀਡੈਂਟ ਹੋ ਜਾਂਦਾ, ਕਿਉਂਕਿ ਬੱਚੇ ਜਿਹੜੇ ਹੁੰਦੇ ਆ ਕਈ ਵੇਲੇ ਵੀਡੀਓ ਗੇਮਾਂ ਦੇਖ ਕੇ, ਫਿਲਮਾਂ ਦੇਖ ਕੇ ਗੱਡੀਆਂ ਮੋਟਰਸਾਈਕਲ ਬਹੁਤ ਸਪੀਡ ਤੇ ਚਲਾਉਂਦੇ ਆ।
ਹਾਂਜੀ
ਆਪਾਂ ਬੜੀ ਵਾਰ ਦੇਖਦੇ ਹਾਦਸਾ ਵਾਪਰ ਜਾਂਦਾ। ਪਿੱਛੇ ਜੇ ਵੀ ਨਿਊਜ਼ ਚੱਲੀ ਸੀ ਕਿ ਹਾਦਸਾ ਵਾਪਰ ਗਿਆ ਸੀ, ਇੱਕ ਸਕੂਲ ਜਾਂਦੇ ਬੱਚੇ ਦੀ ਮੌਤ ਹੋ ਗਈ ਸੀ। ਤਾਂ ਜੇ ਇੱਦਾਂ ਹਾਦਸਾ ਹੋ ਜਾਂਦਾ, ਉਹਦੇ ਵਿੱਚ ਵੀ ਨਵੇਂ ਕਾਨੂੰਨ ਜਿਹੜੇ ਸਖਤ ਬਣੇ ਆ।
ਹਾਂ, ਕੋਈ ਹਾਦਸਾ ਹੁੰਦਾ ਆ, ਬੱਚੇ ਦੇ ਕੋਲ ਲਾਇਸੈਂਸ ਨਹੀਂ ਹੈਗਾ, ਉਹਦੀ ਉਮਰ ਘੱਟ ਵਾ ਅਤੇ ਉਮਰ ਨਹੀਂ ਪੂਰੀ ਕਰਦਾ ਹਾਲੇ ਉਹ ਅਠਾਰਾਂ ਸਾਲ ਤੱਕ, ਅਤੇ ਉਹਦੇ ਕਾਰਵਾਈ ਮਾਂ ਪਿਓ ਦੇ ਖਿਲਾਫ ਵੀ ਹੋਊਗੀ ਨਾਲ। ਹਾਂ, ਇਹ ਇੱਕ ਨਵੇਂ ਨਵੇਂ ਕਾਨੂੰਨਾਂ 'ਚ ਆ ਰਿਹਾ।
ਮਤਲਬ ਮਾਪਿਆਂ ਨੂੰ ਫਿਰ ਤੁਸੀਂ ਕੀ ਸੁਨੇ ਜੀ?
ਅਸੀਂ ਲੋਕਾਂ ਨੂੰ ਅਵੇਅਰਨੈਸ ਕਰਨਾ ਚਾਹੁੰਦੇ, ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਕੋਈ ਵੀ ਆਪਣਾ ਬੱਚਾ ਜਿਹੜਾ ਆ, ਉਮਰ ਜਿਹਦੀ ਨਾਬਾਲਗ ਬੱਚਾ ਜਿਹੜਾ, ਉਹਨੂੰ ਕੋਈ ਵਹੀਕਲ ਨਾ ਦਿਓ ਘਰੋਂ, ਵਹੀਕਲ ਨਾ ਉਹਨੂੰ ਕੱਢਣ ਦਿਓ, ਕੋਈ ਵੀ ਸਕੂਟਰ, ਮੋਟਰਸਾਈਕਲ, ਕਾਰ, ਕੋਈ ਹੋਰ ਵਹੀਕਲ ਜਿਹੜਾ ਨਾ ਕੱਢਣ ਦਿਓ ਘਰੋਂ,
ਨਹੀਂ ਤਾਂ ਫਿਰ ਮਾਪੇ ਵੀ ਬੰਨੇ ਜਾਣਗੇ,
ਨਹੀਂ ਤਾਂ ਫਿਰ ਉਹਨਾਂ ਦੇ ਖਿਲਾਫ ਵੀ ਜਿਹੜੀ ਆ ਉਹ ਕਾਨੂੰਨ ਅਨੁਸਾਰ ਕਾਰਵਾਈ ਹੋਊਗੀ।
ਕਾਰਵਾਈ ਹੋ। ਹੂੰ ਅੱਛਾ ਸਰ, ਅੱਜ ਇੱਕ ਨਵੇਂ ਤਰੀਕੇ ਦਾ ਆਪਾਂ ਇੱਥੇ ਸ਼ੋਸ਼ਾ ਜਿਹਾ ਦੇਖਿਆ ਹੋ ਗਿਆ। ਇੱਕ ਤੁਸੀਂ ਮੋਟਰਸਾਈਕਲ ਘੇਰਿਆ ਸੀ, ਬੰਦੇ ਨੂੰ ਕਿਹਾ ਕਾਗਜ਼ ਦਿਖਾਓ, ਉਹ ਕਹਿੰਦਾ ਮੋਟਰਸਾਈਕਲ ਤਾਂ ਮੇਰਾ ਹੈ ਹੀ ਨਹੀਂ, ਮੈਂ ਕਾਗਜ਼ ਕਿੱਥੋਂ ਲਿਆਵਾਂ? ਜਦੋਂ ਐਦਾਂ ਦੀ ਸਿਚੁਏਸ਼ਨ ਆਉਂਦੀ, ਕਿਵੇਂ ਡੀਲ ਕਰਦੇ ਹੋ?
ਇੱਦਾਂ ਗੱਲ ਆ, ਦੇਖੋ, ਅਸੀਂ ਉਹਨਾਂ ਨੂੰ ਇਹ ਕਹਿੰਦੇ ਵੀ ਤੁਸੀਂ ਜਦੋਂ ਮੋਟਰਸਾਈਕਲ ਆਪਣੇ ਬਹਿੰਦੇ ਆ, ਪਹਿਲਾਂ ਉਹਦੇ ਕਾਗਜ਼ ਚੈੱਕ ਕਰੋ, ਆਪਣਾ ਲਾਇਸੈਂਸ ਜੇਬ 'ਚ ਰੱਖੋ, ਹੈਲਮਟ ਪਾ ਕੇ ਆਓ। ਤੁਹਾਨੂੰ ਫਿਰ ਜੇ ਚੈਕਿੰਗ ਸਮੇਂ ਵੀ ਤੁਹਾਨੂੰ ਚੈੱਕ ਕਰਕੇ ਵੀ ਛੱਡਿਆ ਜਾਊਗਾ, ਤੁਹਾਨੂੰ ਕੋਈ ਕਿਸੇ ਕਿਸਮ ਦੀ ਪਰੇਸ਼ਾਨੀ ਨਹੀਂ ਆਊਗੀ। ਜਦੋਂ ਹੁਣ ਮੋਟਰਸਾਈਕਲ ਕਹਿੰਦੇ ਮੰਗਵਾਂ, ਸਾਨੂੰ ਥੋੜ੍ਹਾ ਪਤਾ ਮੰਗਵਾਂ ਆਪਣਾ ਇਹਦਾ, ਜਦੋਂ ਉਹ ਬੈਠਾ ਉੱਪਰ ਉਹ ਮਾਲਕ ਆ, ਅਤੇ ਅਸੀਂ ਤਾਂ ਉਹਨੂੰ ਮਾਲਕ ਗਿਣਨਾ ਨਾ, ਉਹਦਾ ਕੋਈ ਨੰਬਰ ਸਹੀ ਲਿਖਿਆ ਨਾ ਕੋਈ ਕਾਗਜ਼ ਵਾ, ਨਾ ਲਾਇਸੈਂਸ ਆ ਉਹਦੇ ਕੋਲ, ਨਾ ਉਹਦਾ ਹੈਲਮਟ ਲਿਆ ਹੋਇਆ, ਅਤੇ ਬਿਨਾਂ ਵਿਦਆਊਟ ਕਾਗਜ਼ ਅਸੀਂ ਬੌਂਡ ਬੌਂਡ ਕਰਤਾ ਉਹ।
ਫਿਰ ਰੂਲ ਤਾਂ ਬੌਂਡ ਦਾ ਹੀ ਬਣਦਾ।
ਦੇਖੋ, ਰੂਲ ਬੌਂਡ ਦਾ ਬਣਦਾ ਸੀ, ਜੋ ਬਣਦਾ ਹੀ ਆ ਟ੍ਰੈਫਿਕ ਦੇ ਨਿਯਮਾਂ ਦੀ ਕਾਰਵਾਈ ਉਹ ਅਸੀਂ ਕਰਤੀ, ਬੌਂਡ ਕਰਤਾ ਉਹ।
ਸਰ, ਹਾਈ ਸਿਕਿਉਰਿਟੀ ਜਿਹੜੀ ਨੰਬਰ ਪਲੇਟਾਂ ਆ, ਉਹਦੇ ਬਾਰੇ ਤੁਸੀਂ ਪਹਿਲਾਂ ਸਾਡੇ ਚੈਨਲ ਵੀ ਬੜੀ ਵਾਰ ਅਵੇਅਰਨੈਸ ਲਿਆਉਣ ਦੀ ਕੋਸ਼ਿਸ਼ ਕੀਤੀ ਹੈ। ਦੋ ਸਾਲ ਤੋਂ ਸਰਕਾਰਾਂ ਵੀ ਰੌਲਾ ਪਾ ਰਹੀਆਂ, ਪ੍ਰਸ਼ਾਸਨ ਨੇ ਵੀ ਬਹੁਤ ਵਾਰ ਅਵੇਅਰਨੈਸ ਲਿਆਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਹਾਲੇ ਵੀ ਕੁਝ ਕੁ ਲੋਕ ਜਿਹੜੇ ਹਾਈ ਸਿਕਿਉਰਿਟੀ ਨੰਬਰ ਪਲੇਟਾਂ ਨਹੀਂ ਲਗਵਾਉਂਦੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਅਸੀਂ ਸਾਰੇ ਜਿਹੜੀ ਆ ਪਬਲਿਕ ਆ ਉਹਨੂੰ ਅਸੀਂ ਸੁਨੇਹਾ ਦੇਣਾ ਚਾਹੁੰਦੇ ਹਾਂ ਬਈ ਹਾਈ ਸਿਕਿਉਰਿਟੀ ਦੇ ਨੰਬਰ ਜਿਹੜੇ ਆ ਉਹ ਬੜੇ ਚਿਰ ਦੇ ਲਾਗੂ ਹੋਏ ਆ, ਵੀ ਤੁਸੀਂ ਆਪਣੇ ਵਹੀਕਲਾਂ ਨੂੰ ਜਿਨ੍ਹਾਂ ਦੇ ਨਹੀਂ ਲੱਗੇ ਉਹ ਤੁਰੰਤ ਜਲਦੀ ਲਵਾਉਣ। ਜਿਹੜਾ ਜਿੱਥੇ ਵੀ ਸੰਬੰਧਿਤ ਉਹਨਾਂ ਨੂੰ ਆਰ ਟੀ ਓ ਦਫ਼ਤਰ ਪੈਂਦਾ ਆ, ਉੱਥੇ ਆਪਣੀ ਹਾਈ ਸਿਕਿਉਰਿਟੀ ਦੇ ਨੰਬਰ ਲਵਾਉਣ ਉਹ, ਤਾਂ ਕਿ ਉਹਨਾਂ ਨੂੰ ਆਉਣ ਜਾਣ ਦੇ ਵਿੱਚ ਕੋਈ ਚੈਕਿੰਗ ਦੌਰਾਨ ਕੋਈ ਪਰੇਸ਼ਾਨੀ ਨਾ ਆਵੇ। ਕਿਉਂਕਿ ਜਿਹੜੇ ਨਹੀਂ ਨਿਯਮਾਂ ਦੀ ਉਲੰਘਣਾ ਕਰਦੇ ਆ ਤਾਂ ਉਹਨਾਂ ਦੇ ਫਿਰ ਚਲਾਨ ਕੱਟੇ ਵੀ ਜਾਂਦੇ ਆ, ਗਾਹਾਂ ਵੀ ਕੱਟੇ ਜਾਣਗੇ।
ਅੱਛਾ, ਕਈ ਵੇਲੇ ਦੂਰੋਂ ਨਜ਼ਰ ਵੀ ਜਦ ਪਈ ਨਹੀਂ ਕਿ ਹਾਈ ਸਿਕਿਉਰਿਟੀ ਨੰਬਰ ਪਲੇਟ ਨਹੀਂ ਆ, ਤਾਂ ਉਹਨੂੰ ਰੋਕਣਾ ਹੀ ਰੋਕਣਾ ਫਿਰ।
ਹਾਂ, ਅਸੀਂ ਉਹਨਾਂ ਨੂੰ ਵੀ ਰੋਕਦੇ ਹਾਂ, ਪਹਿਲਾਂ ਹਦਾਇਤ ਵੀ ਕਰਦੇ ਹਾਂ ਅਤੇ ਸਾਰਿਆਂ ਨੂੰ ਜਾਣੂ ਵੀ ਕਰਾਉਂਦੇ ਹਾਂ ਅਤੇ ਚਲਾਨ ਵੀ ਕਰਦੇ ਹਾਂ।
ਅੱਛਾ ਸਰ, ਇੱਕ ਜ਼ਰੂਰੀ ਹਦਾਇਤ ਮੈਂ ਚਾਹੁੰਦਾ, ਤੁਸੀਂ ਮਾਪਿਆਂ ਨੂੰ ਤਾਂ ਦੇ ਦਿੱਤੀ ਹੈ, ਬੱਚਿਆਂ ਨੂੰ ਵੀ ਸੁਨੇਹਾ ਦੇ ਦਿਓ ਕਿ ਜਿਹੜੇ ਅਠਾਰਾਂ ਸਾਲ ਤੋਂ ਘੱਟ ਵਾਲੇ ਜ਼ਿੱਦ ਕਰਦੇ ਆ ਦੇਖੋ ਦੇਖੀ ਕਿ ਯਾਰ ਮੇਰੇ ਗਵਾਂਢੀ ਨੇ ਜਾਂ ਮੇਰੇ ਸਕੂਲ 'ਚ ਮੇਰੇ ਸਾਥੀ ਨੇ ਮੋਟਰਸਾਈਕਲ ਲੈ ਲਿਆ, ਉਹ ਮੋਟਰਸਾਈਕਲ ਤੇ ਆਂਦਾ, ਆਪਣੇ ਮਾਪਿਆਂ ਨਾਲ ਜ਼ਿੱਦ ਕਰਦੇ ਉਹਨਾਂ ਬੱਚਿਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਹਾਂ, ਅਸੀਂ ਜਿਹੜੇ ਛੋਟੇ ਨਾਬਾਲਗ ਬੱਚੇ ਆ, ਅਸੀਂ ਉਹਨਾਂ ਨੂੰ, ਸਟੂਡੈਂਟਾਂ ਨੂੰ ਜੋ ਹੋਰ ਵੀ ਨਾਬਾਲਗ ਬੱਚੇ ਆ, ਉਹਨਾਂ ਨੂੰ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਤੁਸੀਂ ਆਪਣੀ ਜਿਹੜੀ ਆ ਅਠਾਰਾਂ ਸਾਲ ਤੋਂ ਘੱਟ ਉਮਰ ਕਰ ਦੇ ਤੱਕ, ਜਦ ਤੱਕ ਅਠਾਰਾਂ ਸਾਲ ਦੇ ਨਹੀਂ ਹੁੰਦੇ ਉਦੋਂ ਤੱਕ ਤੁਸੀਂ ਕੋਈ ਵਹੀਕਲ ਨਾ ਚਲਾਓ, ਠੀਕ ਹੈ।
ਜੀ।
ਕੋਈ ਵੀ ਆਪਣੇ ਜਿਹੜੀ ਆ, ਜਦੋਂ ਤੁਸੀਂ ਅਠਾਰਾਂ ਸਾਲ ਦੇ ਹੋ ਗਏ, ਤੁਸੀਂ ਆਪਣਾ ਲਾਇਸੈਂਸ ਬਣਾ ਕੇ ਵਹੀਕਲ ਚਲਾਓਗੇ, ਫਿਰ ਤੁਹਾਨੂੰ ਕੋਈ ਰੋਕੂਗਾ, ਤੁਹਾਨੂੰ ਕੋਈ ਪਰੇਸ਼ਾਨੀ ਨਹੀਂ ਆਊਗੀ।
ਅੱਛਾ ਸਰ, ਇੱਕ ਨਵੇਂ ਤਰੀਕੇ ਦੀ ਵੀ ਐਡਵਰਟਾਈਜ਼ਮੈਂਟ ਬੜੀ ਵਾਰ ਦੇਖੀ ਜਾਂਦੀ ਹੈ, ਕਹਿੰਦੇ ਕਿ ਜੀ ਬੈਟਰੀ ਵਾਲੀਆਂ ਸਕੂਟਰੀਆਂ ਹੈਗੀਆਂ ਤੇ ਲਾਇਸੈਂਸ ਦੀ ਇਹਦੇ ਲਈ ਲਾਇਸੈਂਸ ਦੀ ਲੋੜ ਹੀ ਨਹੀਂ ਹੈਗੀ, ਕਿ ਇਹ ਵੀ ਇਸ ਰੂਲ 'ਚ ਆਉਂਦੀਆਂ?
ਇਹ ਇਹਦੇ ਵਿੱਚ ਜਿਹੜੀਆਂ ਇਹਨਾਂ 'ਚ ਨੰਬਰ, ਇਹਨਾਂ ਦੇ ਨੰਬਰ ਨਹੀਂ ਹੈਗੇ, ਨਾ ਕੋਈ ਇਹਨਾਂ ਦੀ ਆਰ ਸੀ ਬਣੀ ਆ। ਉਹ ਤਾਂ ਹੁਣ ਕੰਪਨੀ ਨੇ ਤਿਆਰ ਕੀਤੀ ਆ, ਉਹ ਉਹਦੀ ਆਰ ਸੀ ਨਹੀਂ ਕੋਈ ਬਣੀ, ਪਰ ਹੈਲਮਟ ਤਾਂ ਉਹਦੇ ਲਈ ਵੀ ਜ਼ਰੂਰੀ ਆ, ਕਿਉਂ ਸੱਟ ਸੁੱਟ ਉਹ ਲੱਗ ਸਕਦੀ ਆ, ਹੈਲਮਟ ਉਹਦੇ ਲਈ ਜ਼ਰੂਰੀ ਆ।
ਜੀ।
ਅਤੇ ਉਹਦਾ ਜਿਹੜਾ ਉਹਨੂੰ ਉਹਨੂੰ ਲਾਈਟ ਲਾਈ ਹਾਂ ਲਾਈਟ ਵਹੀਕਲ ਉਹਨੂੰ ਮੰਨਿਆ ਉਹਨਾਂ ਨੇ, ਲੇਕਿਨ ਉਹਦੀ ਜਿਹੜੀ ਆ ਕੰਪਨੀ ਨੇ ਆਰ ਸੀ ਜਾਂ ਨਹੀਂ ਬਣਾਈ, ਮੈਨੂੰ ਕਿਹਾ ਵੀ ਉਹਨੂੰ ਲਾਈਟ ਵਹੀਕਲ ਮੰਨਿਆ ਉਹਨੇ, ਛੋਟਾ ਸਾਈਕਲ ਦੇ ਬਰਾਬਰ।
ਉਹਦੀ ਸਪੀਡ ਲਿਮਿਟ ਵੀ ਹੈਗੀ।
ਅਤੇ ਉਹਦੇ ਜਿਹੜੇ ਉਹਦੇ ਵਿੱਚ ਹੈਲਮਟ ਲਊਗਾ ਤਾਂ ਉਹਦੇ ਆਪਣੇ ਸੇਫਟੀ ਆ, ਉਹਦੀ ਉਹਦੀ ਆਪਣੀ ਸੇਫਟੀ ਆ ਵੀ ਉਹ ਹੈਲਮਟ ਲੈ ਕੇ ਚਲਾਵੇ ਤਾਂ ਚੰਗੀ ਗੱਲ ਵਾ।
ਜੀ ਜੀ।
ਹਾਂ, ਉਹਦੀ ਸੱਟ ਤੋਂ ਬਚੂਗਾ ਉਹ।
ਤੇ ਸਰ ਅੱਜ ਕਿੰਨੇ ਕੁ ਚਲਾਨ ਕੱਟ ਦਿੱਤੇ ਜੀ ਫਿਰ?
ਅੱਜ ਅਸੀਂ ਸੋਲਾਂ ਸਤਾਰਾਂ ਚਲਾਨ ਸਤਾਰਾਂ ਚਲਾਨ ਕੱਟਤੇ ਆ ਜੀ,
ਇੰਪਾਊਂਡ ਕਿੰਨੇ ਕੁ ਕੀਤੇ ਜੀ?
ਦੋ ਪਾਊਂਡ ਕਰਤੇ ਆ। ਹਾਂ
ਉਹ ਮੇਰਾ ਖਿਆਲ ਫੋਨ ਕੰਨ ਤੇ ਲਾ ਕੇ ਸਕੂਟਰ ਚਲਾ ਰਹੇ ਸੀ, ਉਹ ਵੀ ਫੜ
ਹਾਂ ਟੈਲੀਫੋਨ ਵਾਲੇ ਜਿਹੜੇ ਉਹਨਾਂ ਨੂੰ ਵੀ ਅਸੀਂ ਅਵੇਅਰਨੈਸ ਵੀ ਕਰਦੇ ਹਾਂ, ਅਤੇ ਜਿਹੜੇ ਫੋਨ ਕੰਨ ਨੂੰ ਲਾ ਕੇ ਟੇਢੇ ਹੋ ਕੇ ਤੁਰੇ ਜਾਂਦੇ ਆ, ਅਸੀਂ ਉਹਨਾਂ ਦੇ ਵੀ ਚਲਾਨ ਕੱਟਦੇ ਹਾਂ।
ਟੇਢੇ ਹੋ ਕੇ ਆਪ ਤੌਰ ਤੇ ਬਾਅਦ ਚ ਕਿਸੇ ਹੋਰ ਨੂੰ ਕਰ ਦਿੰਦੇ ਆ।
ਹਾਂ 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 ਉਹ ਬਾਅਦ 'ਚ ਸੱਟ ਲੱਗਦੀ ਆ, ਉਹਨਾਂ ਨੂੰ ਪਤਾ ਨਹੀਂ ਰਹਿੰਦਾ ਫੋਨ ਸੁਣਦਿਆਂ ਨੂੰ, ਅਤੇ ਉਹ ਐਕਸੀਡੈਂਟ ਕਰ ਲੈਂਦੇ ਆ। ਉਹ ਸੱਟ ਆਪਣੇ ਲਵਾਉਂਦੇ ਆ, ਦੂਜੇ ਮੂਹਰਲੇ 'ਤੇ ਵੀ ਲੱਗਦੀ ਆ। ਉਹ ਵੀ ਅਸੀਂ ਅਵੇਅਰਨੈਸ ਵੀ ਕਰਦੇ ਹਾਂ ਅਤੇ ਚਲਾਨ ਵੀ ਕੱਟਦੇ ਹਾਂ।
ਆਪ without high security number plate ਤੇ ਮੋਬਾਈਲ ਦੂਜੇ, ਇਹ ਡਰਾਈਵਿੰਗ ਕਰਦੇ ਮੋਬਾਈਲ ਕਿ ਸੁਣ ਰਹੇ ਸੀਗੇ ਤੇ ਨੰਬਰ ਪਲੇਟ ਵੀ ਦੂਜੀ ਹੈ।
ਨਾ ਹੈਲਮਟ ਲਿਆ ਕਰੋ, ਹਾਈ ਸਿਕਿਉਰਿਟੀ ਨੰਬਰ ਪੂਰੇ ਕਰਾਓ, ਹੈਲਮਟ ਲਾਓ, ਆਪਣੇ ਕਾਗਜ਼ ਪੂਰੇ ਰੱਖੋ,
ਆ ਲਓ ਸਰ।
ਤੇ ਸਰ ਇੱਕ ਨਾ ਇੱਕ ਇੱਕ ਸਰ ਨਾ ਸ਼ਹਿਰ ਦੀ ਹੋਰ ਆਵਾਜ਼ ਵੀ, ਉਹ ਕਹਿੰਦੇ ਕਿ ਜਿਹੜੇ ਸਿਲੈਕਟ ਹੋ ਜਾਂਦੇ, ਫੜ ਹੋ ਜਾਂਦੇ ਆ ਹੈਲਮਟ ਵਾਲੇ, ਉਹਨਾਂ ਦੇ ਚਲਾਨ ਕੱਟੇ ਜਾਂਦੇ, ਪਰ ਦੇਖਿਆ ਜਾਵੇ ਨੱਬੇ ਪਰਸੈਂਟ ਲੋਕ ਤਾਂ ਬਿਨਾਂ ਹੈਲਮਟ ਤੋਂ ਘੁੰਮਦੇ ਆ ਜੀ।
ਨਾ ਸੁਣਿਆ ਕਰੋ ਫੋਨ, ਸੱਟ ਲੱਗੂਗੀ ਤੁਹਾਡੇ। ਦੇਖੋ, ਜਿੰਨੀ ਅਸੀਂ ਚੈਕਿੰਗ ਕਰਦੇ ਹਾਂ, ਅਸੀਂ ਤਾਂ ਜਿਹੜੀ ਆ ਲੋਕਾਂ ਨੂੰ ਅਵੇਅਰਨੈਸ ਨਾਲ ਕਰਨਾ ਆ।
ਆ ਵੀ ਸਕੂਟਰੀ ਬੰਦ ਕਰੋ, ਕਹਿੰਦੇ ਪੇਪਰ ਘਰ ਹੈ,
ਅਤੇ
ਹਾਂਜੀ,
ਪੇਪਰ ਘਰ ਆ ਕਹਿੰਦੇ। ਨਾ ਇਹਨਾਂ ਕੋਲ ਲਾਇਸੈਂਸ ਹੈ, ਨਾ ਨਾ ਆਰਸੀ ਹੈ, ਨਾ ਹੈਲਮਟ ਹੈ, ਨਾ ਨੰਬਰ ਪਲੇਟਾਂ ਸਹੀ।
ਇਹ
ਛੋਟੇ ਵੀਰ, ਨਾ ਇੱਦਾਂ ਕਰਿਆ ਕਰੋ, ਆਪਣੇ ਇਹ ਜ਼ਿੰਮੇਵਾਰੀ ਸਮਝੋ। ਹਾਂ, ਆਪਣੀ ਜ਼ਿੰਮੇਵਾਰੀ ਸਮਝੋ, ਇਹ ਜਿਹੜੀਆਂ ਚੀਜ਼ਾਂ ਜ਼ਰੂਰੀ ਆ ਤੁਹਾਡੇ ਵਾਸਤੇ। ਹੈਲਮਟ ਤੁਹਾਨੂੰ ਉਹਦਾ ਫਾਇਦਾ ਹੋਣਾ ਆ, ਨਾ ਕਿ ਸਾਨੂੰ ਫਾਇਦਾ ਹੋਣਾ ਉਹਦਾ।
ਇਹ ਸਰ ਮੇਜਰ ਹੈ ਕਿ ਮਾਈਨਰ ਹੈ ਜੀ?
ਇਹ ਤਾਂ ਮੇਜਰ ਆ, ਮੇਜਰ ਮੇਜਰ ਹਾਂ।
ਮੇਜਰ ਹੈ।
ਤੇ ਅਸੀਂ ਇਹ ਲੋਕਾਂ ਨੂੰ ਸੁਣਾ ਦੇਣਾ ਚਾਹੁੰਦੇ ਹਾਂ ਵੀ ਦੇਖੋ, ਟ੍ਰੈਫਿਕ ਦੇ ਨਿਯਮਾਂ ਦੀ ਜਿਹੜੀ ਪਾਲਣਾ ਕੀਤੀ ਜਾਵੇ ਤਾਂ ਇਹਦੇ ਵਿੱਚ ਸਾਰਿਆਂ ਦਾ ਫਾਇਦਾ ਆ।
ਇੱਕ ਸਰ ਸਵਾਲ ਹੋਰ ਹੈ ਜੀ, ਹੈਲਮਟ ਵਾਲਾ ਤਾਂ ਹੋ ਗਿਆ, ਲੋਕ ਇਹ ਵੀ ਗਿਲਾ ਕਰਦੇ, ਗਿਲਾ ਵੀ ਆਪਾਂ ਕਰ ਲੈਣਾ, ਅਵੇਅਰਨੈਸ ਵੀ ਕਰਾਤੀ ਆ, ਉਹ ਕਹਿੰਦੇ ਕਿ ਨੌ ਵਜੇ ਤੋਂ ਬਾਅਦ ਪੋਸਟਾਂ ਤੇ ਹੁੰਦੇ ਨਹੀਂ ਮੁਲਾਜ਼ਮ, ਟਿੱਪਰ ਬਹੁਤ ਸਪੀਡ ਨਾਲ ਆਉਂਦੇ, ਫਿਰ ਲੋਕਾਂ ਨੂੰ ਦਿੱਕਤ ਬਹੁਤ ਆਉਂਦੀ ਆ, ਉਹਨਾਂ ਦੀ ਵੀ ਸਪੀਡ ਦੀ ਥੋੜੀ ਕੋਈ ਲਿਮਟ ਹੋ ਜਾਵੇ।
ਨਹੀਂ, ਦੇਖੋ, ਸਪੀਡ ਲਿਮਟ ਦੇ ਬੋਰਡ ਵੀ ਲੱਗੇ ਹੋਏ ਆ ਤੇ ਲੇਕਿਨ ਜਿਹੜੀ ਆ ਨੌ ਵਜੇ ਤੋਂ ਬਾਅਦ ਜਿਹੜੀ ਆ ਉਹ ਟਿੱਪਰਾਂ ਨੂੰ ਆਉਣ ਦੀ ਆਗਿਆ ਦਿੱਤੀ ਹੋਈ ਆ ਜ਼ਿਲ੍ਹਾ ਮੈਜਿਸਟਰੇਟ ਸਾਹਿਬ ਵੱਲੋਂ, ਡੀ ਸੀ ਸਾਹਿਬ ਵੱਲੋਂ, ਤੇ ਸੱਤ ਤੋਂ ਨੌ, ਨੌ ਵਜੇ ਤੋਂ ਬਾਅਦ ਫਿਰ ਉਹ ਆਉਂਦੇ ਆ। ਆਪਾਂ ਉਹਨਾਂ ਦੇ ਹੁਕਮ ਅਨੁਸਾਰ ਜਿਹੜੀ ਆ ਕੰਮ ਕਰਦੇ ਆ ਇੱਥੇ ਜੀ, ਅਫਸਰਾਂ ਦੇ ਹੁਕਮ ਅਨੁਸਾਰ ਜਿਹੜਾ ਕੰਮ ਜਿਹੜਾ ਹੋ ਰਿਹਾ।
ਅੱਛਾ, ਪਰਮਿਸ਼ਨ ਹੈਗੀ ਆ।
ਹਾਂਜੀ, ਆਪਰੇਸ਼ਨ ਹੈਗੀ ਉਹਨਾਂ ਨੂੰ ਨੌ ਤੋਂ ਵਜੇ ਨੌ ਵਜੇ ਤੋਂ ਬਾਅਦ।
ਚਲੋ ਬਹੁਤ ਸ਼ੁਕਰੀਆ। ਤੇ ਇਹ ਹਨ A S I Jaswinder Singh, traffic incharge. Warning ਵੀ ਦਿੰਦੇ ਰਹਿੰਦੇ, ਸਮਝਾਉਂਦੇ ਵੀ ਰਹਿੰਦੇ ਆ, ਫਿਰ ਜਿੱਥੇ ਗੱਲ ਨਾ ਬਣੇ ਉੱਥੇ, ਜਿੱਥੇ ਕਾਗਜ਼ ਪੱਤਰ ਹੈ ਹੀ ਨਹੀਂ, ਕੁਝ ਵੀ ਨਹੀਂ ਹੈਗਾ, ਜਿੱਥੇ ਗੱਡੀ ਪੂਰੀ ਲਵਾਰਸ ਲੱਗਦੀ, ਉੱਥੇ ਇੰਪਾਊਂਡ ਵੀ ਹੋ ਜਾਂਦਾ। ਪਰ ਨਾਲ ਦੀ ਨਾਲ ਮੈਂ ਛੋਟੇ ਭੈਣ ਭਰਾਵਾਂ ਨੂੰ ਇਹੀ ਕਹਿਣਾ ਚਾਹੂੰਗਾ ਕਿ ਤੁਸੀਂ ਅਗਰ ਅਠਾਰਾਂ ਸਾਲ ਤੋਂ ਘੱਟ ਹੋ, ਮੈਨੂੰ ਪਤਾ ਮਨ ਲਲਚਾਉਂਦਾ, ਜਦ ਅਸੀਂ ਛੋਟੇ ਸੀ ਸਾਡਾ ਵੀ ਦਿਲ ਕਰਦਾ ਸੀ ਵਹੀਕਲ ਚਲਾਈਏ, ਫੋਰ ਵੀਲਰ ਲੈ ਕੇ ਜਾਈਏ, ਟੂ ਵੀਲਰ ਲੈ ਕੇ ਜਾਈਏ, ਦੋਸਤਾਂ ਨੂੰ ਦਿਖਾਈਏ ਕਿ ਯਾਰ ਮੇਰੇ ਕੋਲ ਵੀ ਗੱਡੀ, ਮੇਰੇ ਕੋਲ ਵੀ ਮੋਟਰਸਾਈਕਲ ਹੈਗਾ। ਲੇਕਿਨ ਦੋਸਤੋ ਉਮਰ ਬਹੁਤ ਵੱਡੀ ਹੈ, ਜ਼ਿੰਦਗੀ ਬਹੁਤ ਵੱਡੀ ਹੈ। ਤੁਸੀਂ ਅਠਾਰਾਂ ਸਾਲ ਤੋਂ ਬਾਅਦ ਜਦ ਲੀਗਲੀ ਚਲਾ ਸਕਦੇ ਹੋ, ਉਹਦਾ ਨਜ਼ਾਰਾ ਹੀ ਕੁਝ ਹੋਰ ਹੈ, ਕਿਉਂਕਿ ਉਦੋਂ ਫਿਰ ਮਨ ਵਿੱਚ ਕੋਈ ਡਰ, ਕੋਈ ਐਨਜ਼ਾਈਟੀ ਨਹੀਂ ਹੁੰਦੀ ਕਿ ਯਾਰ ਜੇ ਮੈਂ ਫੜਿਆ ਗਿਆ ਤਾਂ। ਜ਼ਿੰਦਗੀ ਬਹੁਤ ਮੌਕੇ ਦਿੰਦੀ ਆ। ਹਾਲੇ ਆਪਣਾ ਬਚਪਨ ਆ, ਇੰਜੋਏ ਕਰੋ, ਬਚਪਨ ਨੂੰ ਇੰਜੋਏ ਕਰੋ, ਸਾਈਕਲ ਨੂੰ ਇੰਜੋਏ ਕਰੋ। ਜਿਹੜੇ ਲਾਈਟ ਵੇਟ ਜਿਵੇਂ ਉਹਨਾਂ ਨੇ ਗੱਲ ਕੀਤੀ ਹੈ, ਜੇ ਕੋਈ ਬੈਟਰੀ ਵਾਲੀ ਸਕੂਟੀ ਆਂਦੀ ਅਠਾਰਾਂ ਸਾਲ ਤੋਂ ਘੱਟ, ਉਹ ਇੰਜੋਏ ਕਰੋ। ਅਠਾਰਾਂ ਸਾਲ ਤੋਂ ਬਾਅਦ ਪਰਮਾਤਮਾ ਨੇ ਤੁਹਾਨੂੰ ਬਹੁਤ ਮੌਕੇ ਦੇਣੇ ਆ। ਰੱਬ ਕਰੇ ਤੁਸੀਂ ਲੈਂਬਰਗਿਨੀ ਲੈ ਕੇ ਘੁੰਮੋ ਤੇ ਅਸੀਂ ਫਿਰ ਤੁਹਾਡੀਆਂ ਤਸਵੀਰਾਂ ਖਿੱਚੀਏ। ਸਾਰਿਆਂ ਦੇ ਬੱਚੇ ਕਾਮਯਾਬ ਹੋਣ ਔਰ ਜੋ ਰੂਲਸ ਆ ਉਹ ਮੰਨੋ, ਕਿਤੇ ਤੁਹਾਡੀ ਅਣਗਹਿਲੀ ਨਾਲ, ਤੁਹਾਡੀ ਲਾਪਰਵਾਹੀ ਨਾਲ ਤੁਹਾਡੇ ਨਾਲ ਦੀ ਨਾਲ ਤੁਹਾਡੇ ਮਾਪਿਆਂ ਨੂੰ ਵੀ ਦਿੱਕਤ ਪਰੇਸ਼ਾਨੀ ਨਾ ਆਵੇ। ਸਾਡੀ ਤਾਂ ਇਹੀ ਬੇਨਤੀ ਆ, ਬਚੋ, ਬਚਾ ਕਰੋ, ਕਿਉਂਕਿ ਜ਼ਿੰਦਗੀ ਬਹੁਤ ਕੀਮਤੀ ਆ। ਬਣੇ ਰਹਿਣਾ pb ਬੱਤੀ nawanshahr ਨਾਲ। ਆਪਣੇ ਛੋਟੇ dinesh suri, ਕੈਮਰਾ ਪਰਸਨ ਨੂੰ ਇਜਾਜ਼ਤ ਦਿਓ, ਬਹੁਤ ਜਲਦੀ ਫਿਰ ਤੋਂ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।